ਸਤਨਾਮ ਵਾਹਿਗੁਰੂ ਜੀ। ਸਾਧ ਸੰਗਤ ਜੀ, ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ ਸਿਰਫ ਪੜ੍ਹਨ ਵਾਲੀ ਨਹੀਂ, ਜੀਣ ਵਾਲੀ ਹੈ। ਅੱਜ ਅਸੀਂ ਗੱਲ ਕਰੀਏ ਉਸ ਸਾਖੀ ਦੀ, ਜਦੋਂ ਗੁਰੂ ਨਾਨਕ ਸਾਹਿਬ ਕਾਬੇ ਪਹੁੰਚੇ ਸਨ। ਉਥੇ ਦੇ ਮੁੱਖ ਮੌਲਵੀ ਇਮਾਮ ਰੁਕਨੁੱਦੀਨ ਨੇ ਆਖਿਆ, "ਤੁਸੀਂ ਤਾਂ ਮੁਸਲਮਾਨ ਨਹੀਂ ਹੋ, ਤਾਂ ਫਿਰ ਇੱਥੇ ਕਿਉਂ ਆਏ ਹੋ?" ਸੁਣੋ ਗੁਰੂ ਨਾਨਕ ਦੀ ਨਿਮਰ ਬਾਣੀ: "ਮੈਂ ਕਿਸੇ ਨੂੰ ਠੁਕਰਾਉਣ ਨਹੀਂ ਆਇਆ, ਮੈਂ ਤਾਂ ਮਿਲਣ ਆਇਆ ਹਾਂ। ਇੱਥੇ ਰੱਬ ਵਸਦਾ ਹੈ, ਇਹ ਰੱਬ ਦਾ ਘਰ ਹੈ, ਕਿਸੇ ਧਰਮ ਦੀ ਜਾਇਦਾਦ ਨਹੀਂ।" ਮੌਲਵੀ ਨੇ ਪੁੱਛਿਆ, "ਹਿੰਦੂ ਵਧੀਆ ਜਾਂ ਮੁਸਲਮਾਨ?" ਗੁਰੂ ਜੀ ਨੇ ਕਿਹਾ, "ਚੰਗਾ ਉਹ ਨਹੀਂ ਜੋ ਮਜ਼ਹਬ ਨਾਲ ਵਧੀਆ ਹੈ, ਚੰਗਾ ਉਹ ਹੈ ਜੋ ਕਰਮ ਨਾਲ ਚੰਗਾ ਹੈ। ਨਾ ਜਨਮ ਉੱਚਾ, ਨਾ ਜਾਤੀ, ਉੱਚਾ ਕਰਮ ਕਰਕੇ ਬਣਦਾ ਹੈ।" ਮੌਲਵੀ ਨੇ ਪੁੱਛਿਆ, "ਕੀ ਤੁਸੀਂ ਸਾਡੇ ਪੈਗੰਬਰਾਂ ਤੇ ਵਿਸ਼ਵਾਸ ਕਰਦੇ ਹੋ?" ਗੁਰੂ ਸਾਹਿਬ ਨੇ ਆਖਿਆ, "ਜਿਹੜੇ ਵੀ ਰੱਬ ਦਾ ਸੁਨੇਹਾ ਲੈ ਕੇ ਆਏ, ਜਿਹੜੇ ਲੋਕਾਂ ਨੂੰ ਰੱਬ ਨਾਲ ਜੋੜਨ ਆਏ, ਉਹ ਸਾਰੇ ਸਾਡੇ ਵਾਸਤੇ ਵੀ ਸਤਿਕਾਰਯੋਗ ਹਨ। ਮੈਂ ਰੱਬ ਦੇ ਹਰ ਰਸੂਲ ਨੂੰ ਪ੍ਰਣਾਮ ਕਰਦਾ ਹਾਂ।" ਇਮਾਮ ਰੁਕਨੁੱਦੀਨ ਨੇ ਹੋਰ ਪੁੱਛਿਆ, "ਸੱਚਾ ਈਮਾਨ ਕੀ ਹੈ?" ਗੁਰੂ ਨਾਨਕ ਜੀ ਨੇ ਆਖਿਆ, "ਈਮਾਨ ਨਾ ਕੱਪੜੇ ਨਾਲ ਆਉਂਦਾ, ਨਾ ਰੋਜ਼ਿਆਂ ਨਾਲ, ਨਾ ਹਜ ਨਾਲ। ਸੱਚਾ ਈਮਾਨ ਤਾਂ ਦਿਲ ਵਿੱਚ ਵਸਦਾ ਹੈ। ਚਾਰ ਗੱਲਾਂ ਨਿਭਾਉਣੀਆਂ। ਪਹਿਲਾ, ਰੱਬ ਤੇ ਅਟੁੱਟ ਵਿਸ਼ਵਾਸ। ਦੂਜਾ, ਸਤਸੰਗ, ਚੰਗੀ ਸੰਗਤ। ਤੀਜਾ, ਦਸਵੰਧ, ਹਲਾਲ ਦੀ ਕਮਾਈ ਵਿੱਚੋਂ ਦਾਨ। ਚੌਥਾ, ਕਿਸੇ ਦਾ ਦਿਲ ਨਾ ਦੁਖਾਓ, ਕਿਸੇ ਤੇ ਜ਼ੁਲਮ ਨਾ ਕਰੋ। ਮੌਲਵੀ ਨੇ ਪੁੱਛਿਆ, "ਅਕਲਮੰਦ ਕੌਣ ਹੈ?" ਗੁਰੂ ਨਾਨਕ ਆਖਦੇ, "ਜੋ ਕਦੇ ਈਰਖਾ ਨਾ ਕਰੇ, ਜੋ ਸੁੱਖ ਦੁੱਖ ਵਿੱਚ ਇਕਸਾਰ ਰਵੇ, ਜੋ ਆਪਣੀ ਤਾਕਤ ਨਾਲ ਕਿਸੇ ਨੂੰ ਡਰਾਏ ਨਾ, ਜੋ ਆਪਣੇ ਅੰਦਰੋਂ ਕਾਮ ਤੇ ਕ੍ਰੋਧ ਨੂੰ ਮਾਰੇ, ਤੇ ਜੋ ਚੰਗਿਆਈਆਂ ਨੂੰ ਗਲ ਲਾਵੇ ਤੇ ਮੰਦਾ ਪਾਸੇ ਛੱਡ ਦੇਵੇ।" ਇਮਾਮ ਨੇ ਆਖਿਆ, "ਸਾਡੀ ਸ਼ਰ੍ਹਾ ਦੇ ਚਾਰ ਨਿਯਮ ਹਨ: ਰੋਜ਼ਾ, ਜਾਗਣਾ, ਦਾਨ ਤੇ ਚੁੱਪ।" ਗੁਰੂ ਜੀ ਨੇ ਆਖਿਆ, "ਜੇਕਰ ਤੂੰ 1000 ਦਿਨ ਤਪ ਕਰ ਲਵੇਂ, 1000 ਰੋਜ਼ੇ ਰੱਖ ਲਵੇਂ, ਪਰ ਇੱਕ ਗਰੀਬ ਦਾ ਦਿਲ ਤੂੰ ਤੋੜ ਦਿੱਤਾ, ਤਾਂ ਤੇਰੀ ਸਾਰੀ ਇਬਾਦਤ ਬੇਅਸਰ ਹੋ ਗਈ। ਰੱਬ ਦਾ ਰਾਹ ਦਿਲੋਂ ਲੰਘਦਾ ਹੈ, ਦਿਖਾਵੇ ਤੋਂ ਨਹੀਂ।" ਫੇਰ ਮੌਲਵੀ ਨੇ ਪੁੱਛਿਆ, "ਕਿਹੜਾ ਰਸਤਾ ਰੱਬ ਤੱਕ ਲੈ ਜਾਂਦਾ ਹੈ?" ਗੁਰੂ ਸਾਹਿਬ ਨੇ ਕਿਹਾ, "ਹਰ ਰਸਤਾ, ਜੇ ਸੱਚਾ ਹੋਵੇ, ਤੈਨੂੰ ਰੱਬ ਤੱਕ ਲੈ ਜਾਂਦਾ ਹੈ। ਨਿਆਤ ਸਾਫ਼ ਹੋਵੇ, ਦਿਲ ਪਵਿੱਤਰ ਹੋਵੇ, ਚਾਹੇ ਤੂੰ ਮਸਜਿਦ ਵਿੱਚ ਬੈਠਾ ਹੋਵੇਂ ਜਾਂ ਗੁਰਦੁਆਰੇ ਵਿੱਚ ਜਾਂ ਘਰ ਵਿੱਚ। ਰੱਬ ਦਿਲ ਵਿੱਚ ਵਸਦਾ ਹੈ, ਕਾਬੇ ਕਾਸੀ ਵਿੱਚ ਨਹੀਂ।"
ਅਖੀਰ 'ਚ ਜਦ ਇਮਾਮ ਨੇ ਕਿਹਾ, ਸਵਰਗ ਤਾਂ ਸਿਰਫ ਮੁਸਲਮਾਨਾਂ ਲਈ ਹੈ, ਗੁਰੂ ਜੀ ਨੇ ਬੜੀ ਸੋਝੀ ਨਾਲ ਆਖਿਆ, ਆਤਮਾ ਤੇ ਰੱਬ ਵਿੱਚ ਕੋਈ ਮਜ਼ਹਬ ਨਹੀਂ ਹੁੰਦਾ। ਜਦ ਤੱਕ ਸਰੀਰ ਹੈ, ਮਜ਼ਹਬ ਦੀ ਲਕੀਰ ਹੈ, ਪਰ ਜਦ ਸਰੀਰ ਮੁੱਕ ਗਿਆ, ਉੱਥੇ ਕੇਵਲ ਤੇਰੇ ਕਰਮ ਬੋਲਦੇ ਨੇ। ਇਮਾਮ ਰੁਕਨੁੱਦੀਨ ਨੇ ਗੁਰੂ ਨਾਨਕ ਸਾਹਿਬ ਦੇ ਚਰਨ ਫੜ ਲਏ। ਉਹ ਆਖਣ ਲੱਗਾ, ਇਹ ਨਾਨਕ ਕੋਈ ਆਮ ਮਨੁੱਖ ਨਹੀਂ, ਇਹ ਤਾਂ ਨਾਨਕ ਸ਼ਾਹ ਫਕੀਰ ਹੈ।